ਆਪਣਾ ਬੰਦਾ ਸਿੱਧੂ ਮੂਸੇ ਵਾਲਾ ਮਾਰਿਆ, ਅੱਜ ਤੱਕ ਇਨਸਾਫ ਨਹੀਂ ਮਿਲਿਆ।
ਹਾਂਜੀ, ਨਹੀਂ ਮਿਲਿਆ,
ਬੰਦਿਆਂ ਬਾਰੇ ਪਤਾ ਹੈਗਾ ਵੀ ਉਹ ਬੰਦਿਆਂ ਨੇ ਕੰਮ ਕਰਾਇਆਗਾ, ਕਿੱਥੇ ਆਪਾਂ ਨੂੰ ਇਨਸਾਫ ਦਿੱਤਾ ਇਹਨਾਂ ਨੇ? ਤੇ ਉੱਪਰ ਦੀ ਜਦੋਂ ਇਹੋ ਜਿਹਾ ਬੰਦਾ ਕਹਿੰਦਾ ਵੀ ਭਾਨੇ ਵਰਗੇ ਬੰਦੇ ਨੂੰ ਮੈਂ ਪੁਲਿਸ ਦੇ ਕੋਲ ਖੜ ਕੇ ਕਟਵਾਇਆ ਤੇ ਉੱਚੀ ਉੱਚੀ ਹੱਸਦਾ, ਤੇ ਉੱਪਰ ਦੀ ਪੁਲਿਸ ਦੀ ਜਿਹੜੀ ਛਵੀ ਆ, ਮੇਰੀ ਗੱਲ ਸੁਣੋ ਜੀ, ਲੋਕਾਂ ਦੇ ਵਿੱਚ ਖਰਾਬ ਹੋਈ ਜਾਂਦੀ ਆ।
ਨਹੀਂ ਦਿੱਤਾ। ਹੂੰ ਹੂੰ ਇਹ
ਉਹ ਬੰਦੇ ਨੇ ਬਦਨਾਮ ਕਰਤੀ ਪੁਲਿਸ।
ਵੀ
ਉਹਦੇ ਕਹਿਣ ਦਾ ਮਤਲਬ ਇਹ ਸੀ ਵੀ ਮੇਰੇ ਕਹਿਣ ਤੇ ਪੁਲਿਸ ਨੇ ਕੁੱਟਿਆ, ਵੀ ਪੁਲਿਸ ਮੇਰੇ ਅੰਡਰ ਆ।
ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਆਪਣੇ ਨਾਲ ਨੇ ਰਫਤਾਰ ਰਾਏ ਜੀ। ਤਕਰੀਬਨ ਤੁਸੀਂ ਰਫਤਾਰ ਰਾਏ ਨੂੰ ਅਕਸਰ ਵੀਡੀਓ ਦੇ ਵਿੱਚ ਭੜਕਦਾ ਦੇਖਿਆ ਹੋਊਗਾ ਤੇ ਬੜੇ ਵੀਰ ਚੰਗਾ ਵੀ ਕਹਿੰਦੇ, ਵਿੱਚ ਮੰਦਾ ਵੀ ਕਹਿੰਦੇ, ਤੇ ਇੱਕ ਤਾਰੀਫ ਆ ਵੀ ਇਹਦੀ, ਇਹ ਹਰ ਇੱਕ ਆਧਾਰ ਦੇ ਤੌਰ ਤੇ ਗੱਲ ਕਰਦਾ ਵੀ ਜਿਹਨੂੰ ਵੀ ਜਵਾਬ ਦਿੰਦਾ ਆਧਾਰ ਦੇ ਤੌਰ ਤੇ ਦਿੰਦਾਗਾ। ਤੇ ਪਿਛਲੇ ਦਿਨਾਂ ਦੇ ਵਿੱਚ ਲਾ ਲਓ ਵੀ ਪਿਛਲੇ ਦਿਨਾਂ ਦੇ ਵਿੱਚ ਵੀ ਕਿਸੇ ਨਾਲ ਇਹਦੀਆਂ ਤੂੰ ਤੂੰ ਮੈਂ ਚੱਲਦੀ ਰਹਿੰਦੀ ਆ, ਤੇ ਕੱਲ ਵੀ ਥੋੜਾ ਜਿਹਾ ਇਹ ਗਰਮ ਹੋਇਆ ਬੈਠਾ ਸੀ। ਸਭ ਤੋਂ ਪਹਿਲਾਂ ਰਫਤਾਰ, ਕੀ ਹਾਲ ਚਾਲ ਆ ਭਰਾ?
ਵਧੀਆ ਜੀ, ਚੜ੍ਹਦੀ ਕਲਾ।
ਤੇ ਅੱਜ ਦਾ ਸਭ ਤੋਂ ਵੱਡੀ ਇੱਕ ਮੁੱਦਾ ਬਣ ਗਿਆ ਵੀ ਜਿਹੜਾ ਵੀ ਸੋਸ਼ਲ ਮੀਡੀਆ ਤੇ ਬੋਲਦਾ ਨਾ, ਸੱਚਾਈ ਦਾ ਰਾਹ ਦਿੰਦਾਗਾ, ਕੋਈ ਵੀ ਲਾ ਲਓ, ਜਿੱਥੋਂ ਵੀ ਲਾ ਲਓ, ਮੈਂ ਗੱਲਾਂ ਥਾਰੀ ਪਾਸੇ ਲਿਆਉਂ ਵੀ ਜਿੱਥੇ ਵੀ ਲਾ ਲਓ ਵੀ ਜਿਹੜਾ ਸੱਚਾਈ ਤੇ ਜ਼ਿਆਦਾ ਬੋਲਦਾ ਨਾ, ਉਹਨੂੰ ਬੋਲਣ ਨਹੀਂ ਦਿੱਤਾ ਜਾਂਦਾ।
ਹੂੰ ਹੂੰ ਉਹਦੀ ਆਵਾਜ਼ ਨੂੰ ਬੰਦ ਕਰਾ ਦਿੱਤਾ ਜਾਂਦਾ।
ਹਾਂ, ਆਵਾਜ਼ ਨੂੰ ਹਾਂ
ਮੈਂ ਤੁਹਾਨੂੰ ਇਹ ਗੱਲ ਦੱਸਦਾ ਜੀ, ਆਪਾਂ ਸਰਕਾਰ ਦੀ ਨਿਗਾਹ ਦੇ ਵਿੱਚ ਲਾ ਲਈਏ ਜਾਂ ਆਮ ਲੋਕਾਂ ਦੀ ਨਿਗਾਹ ਦੇ ਵਿੱਚ ਲਾ ਲਈਏ, ਉਦੋਂ ਰੜਕਾਂਗੇ ਜਦੋਂ ਆਪਾਂ ਸੱਚ ਬੋਲਾਂਗੇ। ਠੀਕ ਹੈ? ਤੁਸੀਂ ਹੁਣ ਤੁਸੀਂ ਦੇਖੋ, ਉਹੀ ਗੱਲ ਮੈਂ ਕਹਿਣਾ ਵੀ ਆਪਣੇ ਨੌਜਵਾਨ ਜਦੋਂ ਸੱਚ ਬੋਲਦੇ ਆ ਉਦੋਂ ਰੜਕਦੇ ਆ। ਤੁਸੀਂ ਰੀਲਾਂ ਦੇ ਉੱਪਰ ਠੁਮਕੇ ਲਾਈ ਜਾਓ, ਕਿਸੇ ਨੇ ਤੁਹਾਨੂੰ ਕੁਝ ਨਹੀਂ ਕਹਿਣਾ।
ਨਹੀਂ ਕਹਿੰਦਾ ਕੋਈ,
ਠੀਕ ਹੈ? ਜਦੋਂ ਤੁਸੀਂ ਸੱਚ ਬੋਲਣ ਲੱਗੇ ਉਦੋਂ ਤੁਹਾਡਾ ਵਿਰੋਧ ਵੀ ਹੋਊਗਾ। ਠੀਕ ਹੈ? ਤੁਹਾਡੇ ਲਈ ਜੇਲ੍ਹਾਂ ਵੀ ਨੇ ਤੇ ਤੁਹਾਨੂੰ ਮਾਰਨ ਦੇ ਲਈ ਸਰਕਾਰ ਕੋਲ ਨਾ ਤਾਂ ਟਰੱਕਾਂ ਦੀ ਘਾਟ ਆ, ਨਾ ਅਸਲੇ ਦੀ ਘਾਟ,
ਉਹ ਤਾਂ ਸਭ ਕੁਝ ਹੈ।
ਸਭ ਕੁਝ। ਬਸ ਇਹ ਚਾਹੁੰਦੇ ਆ ਵੀ ਸਾਡੇ ਨੌਜਵਾਨ ਆ ਬਸ ਟੈਕੇ ਘਰੇ ਬੈਠੇ ਰੋਟੀ ਖਾਈ ਜਾਣ, ਆਪਦੇ ਹੱਕਾਂ ਲਈ ਨਾ ਲੜਨ, ਸੱਚ ਨਾ ਬੋਲਣ, ਬਸ।
ਹੁਣ ਮੰਨ ਕੇ ਚੱਲੋ ਵੀ ਭਾਨਾ ਸਿੱਧੂ ਆ, ਭਾਨੇ ਸਿੱਧੂ ਨੂੰ ਗ੍ਰਿਫਤਾਰ ਕਰਿਆ ਪਰਸੋਂ ਹੱਥ ਨੇ, ਅੱਜ ਵੀ ਉਹਦੀ ਕੋਰਟ 'ਚ ਪੇਸ਼ੀ ਸ਼ਾਇਦ ਵੀ ਜਿਹਨੂੰ ਅਦਾਲਤ ਭੇਜਤਾ, ਜੇਲ੍ਹ ਭੇਜਤਾ ਕਿ ਰਿਮਾਂਡ ਹੋਰ ਲੈਤਾ ਗਿਆ, ਉਹਦਾ ਨਹੀਂ ਆਪਾਂ ਨੂੰ ਪਤਾ ਹੈਗਾ ਜੇ।
ਹਾਂਜੀ, ਰਿਮਾਂਡ।
ਪਰ ਉਹਦੇ ਨਾਲ ਦੇਖੋ, ਉਹਦੇ ਬਾਹਰ ਕੇ ਅੱਗੇ ਦੇਸਾਂ ਦੀਆਂ ਗੱਡੀਆਂ ਖੜੀਆਂ ਹੁੰਦੀਆਂ ਸੀ, ਤੁਸੀਂ ਤਾਂ ਬਹੁਤ ਵਾਰੀ ਆਏ ਹੋ, ਬੜੀਆਂ ਗੱਡੀਆਂ ਖੜੀਆਂ, ਲੰਮੀਆਂ ਲਾਈਨਾਂ ਲੱਗੀਆਂ ਨੇ ਪੈਸੇ ਮੜਵਾਉਣ ਵਾਲਿਆਂ ਦੀਆਂ।
ਹਾਂਜੀ ਹੂੰ
ਤੁਸੀਂ ਪਰਸੋਂ ਉੱਥੇ ਸੀਗੇ ਥਾਣੇ ਮੂਹਰੇ, ਕਿੰਨੇ ਕ ਬੰਦੇ ਸੀ ਉੱਥੇ?
ਹਾਂਜੀ। ਉੱਥੇ ਦੇਖੋ ਜੀ, ਉੱਥੇ ਇੱਕ ਗੱਲ ਦਾ ਬੜਾ ਅਫਸੋਸ ਹੋਇਆ, ਸਾਡੇ ਨਾਲੋਂ ਵੱਧ ਗਿਣਤੀ ਉੱਥੇ ਪੁਲਿਸ ਵਾਲਿਆਂ ਦੀ ਸੀ, ਹੱਥ 'ਚ ਡਾਂਗਾਂ ਲਈ ਖੜੇ ਸੀ ਵੀ ਕੁਛ ਕਰਨ ਸਹੀ, ਉਹਦੀ ਡੰਗ ਭਰਾਈਏ ਇਹਨਾਂ ਦੇ।
ਉਥੇ ਅਫਸੋਸ ਇਸ ਗੱਲ ਦਾ ਹੋਇਆ, ਸਾਡੇ ਕੋਲ ਕਿਤਾਬ ਲਾਈ ਹੋਈ ਆ, ਮੈਂ ਪਹਿਲਾਂ ਵੀ ਕਿਹਾ ਮੈਂ ਸੋਸ਼ਲ ਮੀਡੀਆ ਤੇ ਲੈ ਕੇ ਆਉਂ ਕਿਤਾਬ, ਉਹ ਕਿਤਾਬ ਦੇ ਵਿੱਚ ਸਾਰਾ ਹਿਸਾਬ ਲਿਖਿਆ ਹੋਇਆ, ਇੱਕ ਕਰੋੜ ਤੋਂ ਉੱਪਰ ਪੈਸੇ ਭਾਨੇ ਸਿੱਧੂ ਨੇ ਜਿਹੜੇ ਆਮ ਲੋਕਾਂ ਦੇ ਏਜੰਟਾਂ ਕੋਲ ਫਸੇ ਹੋਏ ਸੀ ਉਹ ਵਾਪਸ ਕਰਾਏ, ਕੱਲੇ ਕੱਲੇ ਬੰਦੇ ਦਾ ਹਿਸਾਬ ਲਿਖਿਆ ਹੋਇਆ। ਤੇ ਜਦੋਂ ਗ੍ਰਿਫਤਾਰੀ ਹੁੰਦੀ ਆ, ਨਾਲ ਬਸ ਗਿਣਵੇਂ ਚੁਣਵੇਂ ਬੰਦੇ, ਉਹੀ ਜਿਹੜਾ ਸਰਕਲ ਆ ਸਾਡਾ ਬਸ ਉਹ ਅਸੀਂ ਉੱਥੇ ਨਜ਼ਰ ਆਏ, ਜਾਂ ਵੀਹ ਤੀਹ ਬੰਦੇ ਬਾਕੀ ਹੋਰ। ਕਿਸੇ ਵੀ ਬੰਦੇ ਨੇ ਸੋਸ਼ਲ ਮੀਡੀਆ ਦੇ ਉੱਪਰ ਆ ਕੇ ਆਵਾਜ਼ ਨਹੀਂ ਬੁਲੰਦ ਕੀਤੀ। ਜਿੰਨੇ ਗਾਇਕ ਭਾਨੇ ਸਿੱਧੂ ਦੇ ਲਿੰਕ ਦੇ ਵਿੱਚ ਸੀ, ਉਹਨਾਂ ਨੇ ਬਸ ਚੌਵੀ ਘੰਟੇ ਵਾਲੀ ਸਟੋਰੀ ਪਾਤੀ ਬਸ, ਉਦੋਂ ਬਾਅਦ ਚੋਂ ਜੀ ਕੋਈ ਕਿਸੇ ਨੇ ਬਾਤ ਨਹੀਂ ਪੁੱਛੀ ਤੇ ਦੋ ਦਿਨਾਂ ਦਾ ਰਿਮਾਂਡ ਲਿਆ ਗਿਆ ਪੁਲਿਸ ਨੇ। ਤੇ ਮੈਂ ਉਹਨਾਂ ਲੋਕਾਂ ਨੂੰ ਗੱਲ ਕਹਿਣਾ ਜਿਹੜੇ ਲੋਕ ਭਾਨੇ ਸਿੱਧੂ ਦੇ ਕੋਲ ਜਾਂਦੇ ਸੀ ਕਿ ਸਾਡੇ ਇੱਥੇ ਪੈਸੇ ਫਸ ਗਏ, ਅਸੀਂ ਆਹ ਦੁੱਖ ਦੇ ਵਿੱਚ ਆ, ਭਾਨੇ ਨੇ ਕਦੇ ਵੀ ਆਏਂ ਨਹੀਂ ਪੁੱਛਿਆ ਵੀ ਤੁਸੀਂ ਕੌਣ ਹੋ, ਕਿੱਥੋਂ ਹੋ, ਅਗਲਾ ਨਾਲ ਹੀ ਖੜ ਜਾਂਦਾ ਸੀ। ਇੰਨੇ ਲੋਕਾਂ ਦੇ ਪੈਸੇ ਵਾਪਸ ਕਰਾਏ। ਕਈ ਵਾਰ ਤਾਂ ਬਿੱਲੇ ਬਾਈ ਸਾਡੇ ਕੋਲ ਇਹੋ ਜਿਹਾ ਫੋਨ ਆਉਂਦਾ ਸੀ, ਮੈਨੂੰ ਕਹਿੰਦੇ ਸੀ ਵੀ ਭਾਨੇ ਬਾਈ ਨਾਲ ਗੱਲ ਕਰਾਓ ਜਾਂ ਉਹਨਾਂ ਦਾ ਨੰਬਰ ਦਿਓ, ਤੇ ਫੋਨ ਲਾ ਕੇ ਪਤਾ ਕੀ ਕਹਿੰਦੇ ਸੀ ਵੀ ਫਲਾਨਾ ਏਜੰਟ ਆ ਜੀ ਚੰਡੀਗੜ੍ਹ ਰਹਿੰਦਾ, ਉਹਦੇ ਕੋਲ ਸਾਡੇ ਪੈਸੇ ਫਸੇ ਹੋਏ ਆ। ਤੇ ਭਾਨਾ ਕਹਿੰਦਾ ਸੀ ਵੀ ਆਜੋ ਆਪਾਂ ਨਾਲ ਚੱਲਦੇ ਆ। ਨਹੀਂ ਜੀ ਸਾਡੇ ਕੋਲ ਕਿੱਥੇ ਟਾਈਮ ਆ, ਤੁਸੀਂ ਜਾ ਆਓ। ਲੋਕ ਤਾਂ ਇਹ ਕਹਿੰਦੇ ਵੀ ਤੁਸੀਂ ਵੀ ਜਾ ਕੇ ਆਓ, ਪੈਸੇ ਉਹਨਾਂ ਤੋਂ ਸਾਡੇ ਵਾਪਸ ਕਰਾ ਕੇ ਸਾਨੂੰ ਘਰੇ ਫੜਾ ਕੇ ਜਾਓ।
ਦੇ ਵਿੱਚ ਕੋਈ ਸੰਘਰਸ਼ ਵਿੱਢ ਰਹੇ ਆ?
ਸੰਘਰਸ਼ ਹੁਣ ਜੀ ਮੈਂ ਤੁਹਾਨੂੰ ਦੱਸਦਾ, ਸਰਪੰਚ ਆ ਕੋਟਦੁੰਨੇ ਦੇ, ਕੋਟਦੁੰਨਾ ਪਿੰਡ ਹੋ ਗਿਆ, ਭਾਨੇ ਸਿੱਧੂ ਦਾ ਭਰਾ ਹੋ ਗਿਆ, ਤੇ ਅਸੀਂ ਤਾਂ ਚਲੋ ਹੈਗੇ ਹੀ ਆ, ਤੇ ਦੋ ਚਾਰ ਬੰਦੇ ਹੋਰ ਨੇ ਮੂਹਰੇ ਹਨਾ, ਜਿਹੜੇ ਹੁਣ ਅਸੀਂ ਸੋਚ ਰਹੇ ਆ ਵੀ ਕੀ ਪ੍ਰੋਗਰਾਮ ਕਰੀਏ। ਉਹ ਜਿਹੜੇ ਮੋਹਤਵਾਰ ਬੰਦੇ ਆ, ਸਿਆਣੇ ਬੰਦੇ ਆ, ਉਹ ਕੋਈ ਪ੍ਰੋਗਰਾਮ ਕਰਨਗੇ, ਜੋ ਵੀ ਕਾਲ ਦੇਣਗੇ ਆਪਾਂ ਨਾਲ ਜਾਵਾਂਗੇ। ਤੇ ਗੱਲ ਇਹ ਆ ਵੀ ਜਿਨ੍ਹਾਂ ਲੋਕਾਂ ਦੇ ਪੈਸੇ ਵਾਪਸ ਕਰਾਏ ਆ ਯਾਰ, ਘੱਟੋ ਘੱਟ ਤੁਸੀਂ ਤਾਂ ਆ ਕੇ ਬੰਦੇ ਦੇ ਨਾਲ ਖੜ ਜਾਓ। ਅੱਜ ਜੇ ਤੁਸੀਂ ਉਹਦੇ ਨਾਲ ਨਹੀਂ ਖੜੇ, ਕੱਲ ਨੂੰ ਕੋਈ ਬਿਪਤਾ ਪੈਂਦੀ ਆ, ਤੁਹਾਡੀ ਖਾਤਰ ਕੌਣ ਖੜੂਗਾ, ਮੈਨੂੰ ਤੁਸੀਂ ਐਂ ਦੱਸੋ। ਫੇਰ ਤੁਸੀਂ ਕਹਿੰਦੇ ਹੋ ਮੁੰਡਾ ਤੱਤਾ ਬੋਲਦਾ। ਹੁਣ ਸਾਡੇ ਲੋਕ ਲੋਕ ਪਤਾ ਕਿਹੋ ਜਿਹੇ ਆ, ਇਹਨਾਂ ਨੂੰ ਆਏ ਆ ਵੀ ਬਸ ਸਾਡੇ ਲੋਕ ਬੰਦੇ ਨੂੰ ਵਰਤਣਾ ਜਾਣਦੇ ਆ, ਬੰਦੇ ਤੋਂ ਮਤਲਬ ਪੂਰਾ ਹੋ ਗਿਆ ਉਹਦੀ ਢੂਹੇ ਤੇ ਲੱਤ ਮਾਰਨਗੇ, ਕੰਮ ਕੱਢਿਆ ਬੰਦਾ ਛੱਡਿਆ, ਬਸ ਇਹ ਔਕਾਤ ਆ ਲੋਕਾਂ ਦੀ। ਇੱਕ ਗੱਲ ਕਹਿਣਾ,
ਇੱਕ ਇੱਕ ਗੱਲ ਪੁਆਇੰਟ ਦੇ ਵਿੱਚ ਗੱਲ ਦੇ ਗੱਲ ਦੇ ਵਿੱਚ ਹੋਰ ਆ ਵੀ ਤੁਸੀਂ ਕੱਲ ਇੱਕ ਗੁਰਵਿੰਦਰ ਸਿੰਘ ਲੁਧਿਆਣੇ ਤੋਂ ਆ ਕੋਈ, ਉਹਦੇ ਪ੍ਰਤੀ ਵੀ ਤੁਸੀਂ ਵਾਹਵਾ ਤੱਤੇ ਹੋਏ ਪਏ ਸੀ, ਕੀ ਗੱਲਬਾਤ?
ਹਾਂਜੀ ਹਾਂਜੀ,
ਉਹ ਕਹਿੰਦਾ ਵੀ ਮੈਂ ਕੋਲੇ ਖੜ ਕੇ ਕਟਾਇਆ ਜਾਂ ਇਦਾਂ ਕਰਿਆ। ਯਾਰ ਇਹ ਤਾਂ ਕਹਿਣਾ ਬਣਦਾ ਨਹੀਂ ਨਾ, ਐਂ ਤਾਂ ਫਿਰ ਪੁਲਿਸ ਦੀ ਕੋਈ ਇੱਜ਼ਤ ਨਹੀਂ ਰਹੀ।
ਇਹ ਗੱਲ ਦਾ ਦੁੱਖ ਪਤਾ ਬਾਈ ਕਦੋਂ ਹੁੰਦਾ?
ਹਾਂ
ਆਪਣਾ ਬੰਦਾ ਸਿੱਧੂ ਮੂਸੇ ਵਾਲਾ ਮਾਰਿਆ, ਅੱਜ ਤੱਕ ਇਨਸਾਫ ਨਹੀਂ ਮਿਲਿਆ।
ਹਾਂਜੀ, ਨਹੀਂ ਮਿਲਿਆ,
ਬੰਦਿਆਂ ਬਾਰੇ ਪਤਾ ਹੈਗਾ ਵੀ ਉਹ ਬੰਦਿਆਂ ਨੇ ਕੰਮ ਕਰਾਇਆਗਾ, ਕਿੱਥੇ ਆਪਾਂ ਨੂੰ ਇਨਸਾਫ ਦਿੱਤਾ ਇਹਨਾਂ ਨੇ? ਤੇ ਉੱਪਰ ਦੀ ਜਦੋਂ ਇਹੋ ਜਿਹਾ ਬੰਦਾ ਕਹਿੰਦਾ ਵੀ ਭਾਨੇ ਵਰਗੇ ਬੰਦੇ ਨੂੰ ਮੈਂ ਪੁਲਿਸ ਦੇ ਕੋਲ ਖੜ ਕੇ ਕਟਵਾਇਆ, ਤੇ ਉੱਚੀ ਉੱਚੀ ਹੱਸਦਾ, ਤੇ ਉੱਪਰ ਦੀ ਕਿਹੋ ਜਿਹੀਆਂ ਉਹਨੇ ਗੱਲਾਂ ਕੀਤੀਆਂ ਵੀ ਆਹ ਕਰ ਦਾਂਗੇ, ਉਹ ਕਰ, ਕਿੰਨੇ ਗੰਦੇ ਸ਼ਬਦ ਬੋਲੇ, ਗਾਲਾਂ ਕੱਢੀਆਂ, ਉਹ ਚਲੋ ਆਪਾਂ ਨਹੀਂ ਕਹਿ ਸਕਦੇ, ਆਪਣੀਆਂ ਮਾਵਾਂ ਭੈਣਾਂ ਦੇਖਦੀਆਂ ਨੇ।
ਨਹੀਂ ਦਿੱਤਾ। ਹੂੰ ਹੂੰ
ਇਹੋ ਜਿਹੇ ਸ਼ਬਦ ਬੋਲੇ, ਕਹਿੰਦਾ ਪ੍ਰਸ਼ਾਸਨ ਦੇ ਕੋਲ ਖੜ ਕੇ ਭਾਨੇ ਸਿੱਧੂ ਨੂੰ ਕਟਵਾਇਆ। ਦੇਖੋ ਤੁਸੀਂ, ਐਡੀ ਗੱਲ ਜੇ ਉਹ ਬੰਦਾ ਕਹਿੰਦਾ, ਇੱਥੇ ਹੁਣ ਜਵਾਬ ਦੇਣਾ ਬਣਦਾ ਕਿ ਨਹੀਂ ਬਣਦਾ ਪੁਲਿਸ ਅਧਿਕਾਰੀਆਂ ਨੂੰ? ਹੁਣ ਪੁਲਿਸ ਦੀ ਜਿਹੜੀ ਛਵੀ ਆ, ਮੇਰੀ ਗੱਲ ਸੁਣੋ ਜੀ, ਲੋਕਾਂ ਦੇ ਵਿੱਚ ਖਰਾਬ ਹੋਈ ਜਾਂਦੀ ਆ।
ਇਹ
ਉਹ ਬੰਦੇ ਨੇ ਬਦਨਾਮ ਕਰਤੀ ਪੁਲਿਸ।
ਵੀ
ਉਹਦੇ ਕਹਿਣ ਦਾ ਮਤਲਬ ਇਹ ਸੀ ਵੀ ਮੇਰੇ ਕਹਿਣ ਤੇ ਪੁਲਿਸ ਨੇ ਕੁੱਟਿਆ, ਵੀ ਪੁਲਿਸ ਮੇਰੇ ਅੰਡਰ ਆ। ਹੁਣ ਪੁਲਿਸ ਪ੍ਰਸ਼ਾਸਨ ਮੈਨੂੰ ਦੱਸੇ ਵੀ ਤੁਸੀਂ ਉਹ ਬੰਦਿਆਂ ਦੇ ਅੰਡਰ ਹੋ, ਉਹੇ ਜਿਹੇ ਬੰਦਿਆਂ ਦੇ? ਜੇ ਨਹੀਂ ਹੈਗੇ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕਰੋ। ਨਹੀਂ ਇਹੋ ਜਿਹਾ ਬੰਦਾ ਕੱਲ ਨੂੰ ਹੋਰ ਚਬਲ ਮਾਰੂ। ਆਪਾਂ ਐਂ ਵੀ ਚਲੋ ਆਪਾਂ ਕਹਿ ਸਕਦੇ ਵੀ ਹਵਾ 'ਚ ਆ ਕੇ ਗੱਲ ਕਹੀ ਹੋਵੇ, ਹਾਂ ਹਵਾ ਦੇ ਵਿੱਚ ਆ ਕੇ ਗੱਲ ਕਹੀ ਹੋਵੇ, ਉਹੀ ਉਹਨੇ ਉੜਦਾ ਤੀਰ ਲਿਆ ਹੋਵੇ ਫੇਮਸ ਹੋਣ ਦੀ ਖਾਤਰ, ਜੇ ਉਹਨੇ ਹਵਾ 'ਚ ਆ ਕੇ ਵੀ ਗੱਲ ਕਹੀ ਆ ਨਾ, ਉਹਨੇ ਪੁਲਿਸ ਕਰਨੀ ਆ, ਕਿਉਂਕਿ ਇਹ ਮਨੁੱਖੀ ਅਧਿਕਾਰਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ।
ਇੱਕ ਠੰਡ ਹਵਾ ਜਾ ਕੇ ਗੱਲ ਕਹਿੰਦੀ ਹੋਈ, ਹਾਂ, ਉਹ ਤੇ ਕਾਰਵਾਈ ਕਰਨੀ ਚਾਹੀਦੀ ਹੈ।
ਇੱਕ ਪਾਸੇ ਸਿੱਧੂ ਮੂਸੇਵਾਲੇ ਦਾ ਪਿਓ ਇਨਸਾਫ ਦੀ ਮੰਗ ਕਰਦਾਗਾ ਪ੍ਰਸ਼ਾਸਨ ਤੋਂ, ਤੇ ਦੂਜੇ ਪਾਸੇ ਇਹੋ ਜਿਹੇ ਬੰਦੇ ਕਹਿੰਦੇ ਆ ਗੁਰਵਿੰਦਰ ਵਰਗੇ ਕਿ ਅਸੀਂ ਪ੍ਰਸ਼ਾਸਨ ਦੇ ਕੋਲ ਖੜ ਕੇ ਭਾਨੇ ਸਿੱਧੂ ਨੂੰ ਕਟਵਾਇਆ। ਕੱਲ ਨੂੰ ਉਹ ਕੋਈ ਹੋਰ ਚਬਲ ਮਾਰੂ। ਹੁਣੀ ਟਾਈਮ ਰਹਿੰਦੇ, ਹੁਣੀ ਟਾਈਮ ਰਹਿੰਦੇ ਆ, ਮੇਰੀ ਵੀਡੀਓ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਲੁਧਿਆਣੇ ਦੇ ਕਮਿਸ਼ਨਰ ਸਾਹਿਬ ਤੱਕ ਪਹੁੰਚਦੀ ਕਰ ਦਿਓ, ਕਿਉਂਕਿ ਉਹ ਗੁਰਵਿੰਦਰ ਸਿੰਘ ਵੀ ਲੁਧਿਆਣੇ ਦਾ ਹੀ ਆ। ਕਮਿਸ਼ਨਰ ਸਾਹਿਬ, ਉਹਦੇ ਤੇ ਕਾਰਵਾਈ ਕਰੋ, ਉਹਦੇ ਤੇ ਕਾਰਵਾਈ ਕਰੋ, ਉਹਨੂੰ ਫੜ ਕੇ ਅੰਦਰ ਮਾਰੋ। ਇਹੋ ਜਿਹੇ ਬੰਦੇ ਚੁੱਪ ਕਰਵਾਉਣੇ ਬਹੁਤ ਜ਼ਰੂਰੀ ਆ, ਜਿਹੜੇ ਆਏ ਪਾੜ ਪਾਉਂਦੇ ਆ ਸਾਡੇ ਲੋਕਾਂ ਦੇ ਵਿੱਚ। ਤੇ ਇੱਕ ਹੋਰ ਬਿੱਲੇ ਬਾਈ, ਉਹ ਬੰਦਾ ਨਾ ਜਿਹੜਾ ਗੁਰਵਿੰਦਰ ਸਿੰਘ, ਉਹ ਐਸਸੀ ਬੀਸੀ ਮਾਝਬੀ ਸਿੱਖ ਜੱਟਾਂ ਦਾ ਬੜਾ ਰੌਲਾ ਪਾਉਂਦਾ। ਹੁਣ ਆਪਾਂ ਪਿੰਡਾਂ ਦੇ ਵਿੱਚ ਕਿੰਨੀ ਮੁਹੱਬਤ ਨਾਲ ਰਹਿੰਦੇ ਆ, ਹਨਾ? ਕੋਈ ਆਪਾਂ ਕਿਸੇ ਤੋਂ ਜਾਤ ਪੁੱਛੀ?
ਅਕਸਰ ਰਹਿੰਦੇ ਆ।
ਤੇ ਉਹ ਬੰਦਾ ਜਦੋਂ ਵੀਡੀਓ ਪਾਉਂਦਾ ਨਾ ਕਿ ਆਪਣੀਆਂ ਜੱਟਾਂ ਦੀਆਂ ਮਾਵਾਂ ਭੈਣਾਂ ਨੂੰ ਕਿੰਨਾ ਮਾੜਾ ਬੋਲਿਆ, ਥੱਲੇ ਤੁਸੀਂ ਕਮੈਂਟ ਦੇਖਿਓ, ਥੱਲੇ ਆਪਣੇ ਲੋਕ ਆਪਸ 'ਚ ਲੜਨ ਲੱਗ ਜਾਂਦੇ ਆ। ਇਹੋ ਜਿਹੇ ਬੰਦੇ ਪਾੜ ਪਾਉਂਦੇ ਆ। ਜੇ ਇਹਨਾਂ ਦੇ ਬੂਥੇ ਬੰਦ ਕਰਵਾ ਦੇਵੇ ਨਾ ਪ੍ਰਸ਼ਾਸਨ, ਸਾਰਾ ਕੁਝ ਸਹੀ ਹੋ ਜਾਊਗਾ।
ਬਾਈ ਜੀ, ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ, ਭਾਨੇ ਭਾਈ ਦੀ ਬਾਈ ਦੀ ਸਪੋਰਟ ਕਰਿਓ ਜੀ। ਧੰਨਵਾਦ।